ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਇਸ ਸਮੇਂ ਦਾ ਤਕਰੀਬਨ ਪੰਜ ਵੱਜਣ ਨੂੰ ਆਏ ਨੇ, ਸਾਢੇ ਚਾਰ ਤੋਂ ਉੱਪਰ ਹੈ, ਲਾਈਟ ਚੱਲੀ ਜਾਂਦੀ ਹੈ ਮੋਟਰ ਵਾਲੀ। ਤੇ ਸਵੇਰੇ ਕੰਮ ਬਾਹਲਾ ਸੀਗਾ, ਫਿਰ ਕਿਸੇ ਨਾਲ ਰੌਲੇ ਰੱਪੇ 'ਚ ਵਗ ਗਏ ਤੇ ਮੈਂ ਇੱਕ ਵਜੇ ਘਰੇ ਆਇਆ ਸੀ ਤੇ ਆ ਕੇ ਇੱਕ ਵਜੇ ਰੋਟੀ ਖਾਧੀ ਤੇ ਫਿਰ ਮੈਂ ਦੋ ਘੰਟੇ ਪੈ ਗਿਆ। ਤੇ ਹੁਣ ਸਾਢੇ ਤਿੰਨ ਵਜੇ ਜਦੋਂ ਤੁਰੀ ਆਏ ਨੂੰ ਉਦੋਂ ਉੱਠਿਆ ਫਿਰਦਾ। ਤੇ ਇੱਧਰ ਕੱਖ ਨਾ ਪਾ ਗਿਆ ਸੀਗਾ ਤੇ ਰਹਿੰਦਾ ਸੀ ਇੱਧਰ ਕੰਮ ਦਾਣਾ ਦੱਪਾ ਲਾਉਣ ਵਾਲਾ, ਤੇ ਦਵਿੰਦਰ ਕਰ ਰਿਹਾ ਸੈਟਿੰਗ ਇੱਧਰ ਸਪੀਕਰਾਂ ਨਹੀਂ ਹੈ ਦਵਿੰਦਰ। ਤੇ ਕੀ ਹੋਇਆ ਸਪੀਕਰਾਂ ਨੂੰ? ਹੈ ਹੈਂ ਦਾਣਾ ਦੂਣਾ ਲਾਤਾ, ਟੋਕਰਾ ਹੋਰ ਪਾਇਆ ਚਾਰ ਦਾ, ਬਹੁਤ ਆ ਪੁੱਤ, ਚਾਰ ਤਾਂ ਹੋਈ ਉਹਨੇ। ਤੇ ਜਿਹੜਾ ਮੌਸਮ ਤੀ ਆਪਣਾ ਜੀ ਉਹ ਸਾਫ਼ ਹੋ ਗਿਆ ਤੇ ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ ਦੱਸਿਆ ਸੀਗਾ ਤੇ ਉਹ ਆਪਣਾ ਲੰਘ ਗਿਆ ਟਾਈਮ ਤੇ ਮੌਸਮ ਸਾਫ਼ ਆ ਬਿਲਕੁਲ। ਅੱਜ ਦਸ ਤਰੀਕ ਦੇ ਹਿਸਾਬ ਨਾਲ ਦਸ ਜੂਨ ਨੂੰ ਲਾਈ ਸੀ ਜੀਰੀ, ਅੱਜ ਉੱਨੀ ਸਤੰਬਰ ਹੋ ਗਈ ਹੈ। ਸੱਤ ਜੂਨ ਨੂੰ ਲੱਗ ਗਈ ਸੀ ਲਾਉਣ, ਉਹ ਹਿਸਾਬ ਨਾਲ ਸੌ ਦਿਨ ਹੋ ਗਿਆ ਜੀਰੀ ਲਾਈ ਨੂੰ, ਉੱਤੀ ਹੋ ਗਏ ਦੋ ਦਿਨ। ਤੇ ਤੀਹ ਦਿਨਾਂ ਦੀ ਪਹੁੰਚ ਸੀ ਚਾਲੀ ਦੀ, ਇੱਕ ਸੌ ਸੱਤਰ ਦਿਨ ਲੈ ਜਾਂਦੇ ਬਈ। ਪੀਲੀ ਪੂਸਾ ਬਹੁਤ ਜ਼ਿਆਦਾ ਟਾਈਮ ਲੈਂਦੀ ਹੈ ਪੀਲੀ ਪੂਸਾ, ਪਰ ਇਹ ਜਦੋਂ ਟਰਾਲੀਆਂ ਭਰਦੀ ਹੈ ਉਦੋਂ ਵੀ ਜੀ ਲਵਾਉਂਦੀ ਹੈ ਜਦੋਂ ਟਰਾਲੀਆਂ ਭਰਦੀ ਹੈ। ਤੇ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਨਸਾਰੇ ਤੇ ਬਹੁਤ ਸੋਹਣੀ ਬੱਲੀ ਹੈ, ਸੱਬੀ ਸੁੱਬੀ ਨਾਲੋਂ ਤਾਂ ਦੁੱਗਣੀ ਬੱਲੀ ਹੁੰਦੀ ਹੈ ਇਹਦੀ ਬਈ। ਤੇ ਕਿੰਨਾ ਮਰਜ਼ੀ ਮੀਂਹ ਝੱਖੜ ਹਨੇਰੀ ਆ ਜਾਣ, ਡਿੱਗਦੀ ਨਹੀਂ ਇਹ। ਬਾਕੀ ਸਿਰੇ ਮਾਰਦੀ ਨਹੀਂ ਕਿਸਾਨ ਨੂੰ, ਅੱਸੀ ਤੋਂ ਤਾਂ ਇਹ ਡਿੱਗਦੀ ਨਹੀਂ ਜਮਾਂ, ਕਿੰਨਾ ਮਰਜ਼ੀ ਡਾਊਨ ਰਹਿ ਜੇ ਕੰਮ। ਜੇ ਮੌਸਮ ਜਿਵੇਂ ਐਤਕੀ ਹੁਣ ਠੰਡ ਪੈਣ ਲੱਗ ਗਈ ਗੇਤੀ ਰਾਤ ਦੀ, ਜੇ ਵਧੀਆ ਰਿਹਾ ਤਾਂ ਇਹ ਨੱਬੇ ਨੁੱਬੇ ਤੇ ਆਮ ਵਗ ਜਾਂਦੀ ਹੈ। ਤੇ ਚਲੋ ਮਿਲਦੇ ਹਾਂ ਤੁਹਾਨੂੰ, ਆ ਦਿਖਾਈਏ। ਆਪਾਂ ਆ ਗਏ ਹੁਣ ਆਪਣੇ ਬਾਹਰਲੇ ਘਰ ਤੋਂ ਖੇਤ ਕੰਨੀ ਆ ਗਏ ਹੁਣ ਆਪਾਂ। ਤੇ ਆਪਾਂ ਤੇ ਆਪਾਂ ਆ ਗਏ ਹੁਣ ਸਵੀਮਿੰਗ ਪੂਲ ਤੇ। ਬਰ ਵੱਖਰਾ ਹੀ ਨਜ਼ਾਰਾ ਇੱਥੇ ਜੀ, ਬਹੁਤ ਲੱਗਦਾ ਜੀ ਇੱਥੇ ਸਵੀਮਿੰਗ ਪੂਲ ਤੇ। ਕਿਉਂ ਇਸ ਤਰ੍ਹਾਂ ਊਂ ਵੀ ਜਿਵੇਂ ਇਹਦੇ ਕਿਨਾਰੇ ਤੇ ਬੈਠਣਾ, ਜਿਵੇਂ ਇੱਕ ਤਰ੍ਹਾਂ ਵੱਖਰੇ ਪਾਣੀ ਦੇ ਕਿਨਾਰੇ ਤੇ ਬਹਿ ਕੇ ਗੱਲਬਾਤ ਕਰਨ ਦਾ ਜਾਂ ਬਹਿ ਕੇ ਕੁਛ ਸੋਚਣ ਦਾ, ਤੁਸੀਂ ਲੰਮੀਆਂ ਦੂਰ ਤੱਕ ਸੋਚਣ ਲੱਗ ਜਾਓ, ਵੱਖਰਾ ਹੀ ਹੈ, ਦਿਮਾਗ ਨੂੰ ਰਿਲੈਕਸ ਫੀਲ ਹੁੰਦਾ ਗਾ ਤੇ ਵਧੀਆ ਲੱਗਦਾ ਦੇਖਣ ਨੂੰ। ਤੇ ਆਪਣੀ ਮੋਟਰ ਵਾਲੀ ਲਾਈਟ ਆ ਜਿਹੜੀ, ਇਹ ਇੱਕ ਦਿਨ ਆਉਂਦੀ ਹੈ ਸਾਢੇ ਤਿੰਨ ਵਜੇ, ਇੱਕ ਦਿਨ ਆਉਂਦੀ ਹੈਗੀ ਸਾਢੇ ਗਿਆਰਾਂ ਵਜੇ ਦੁਪਹਿਰੇ। ਜਿਹੜੀ ਸਾਢੇ ਗਿਆਰਾਂ ਵਜੇ ਆਉਂਦੀ ਹੈਗੀ ਇਹ ਗਲਤ ਆਉਂਦੀ ਹੈ। ਇਹ ਨਾ ਬਈ ਦੋ ਘੰਟੇ ਦਾ ਕੱਟ ਲੱਗ ਜਾਂਦਾ ਇਹ 'ਚ, ਤੇ ਦੋ ਘੰਟਿਆਂ ਦਾ ਕੱਟ ਲੱਗਣ ਨਾਲ ਆਪਣਾ ਜਿਹੜਾ ਵਾਹਣ ਉਹ ਰਮਦਾ ਨਹੀਂ ਹੈਗਾ।
ਜਿਹੜਾ ਟਾਈਮ ਹੈਗਾ ਤੜਕੇ ਸਾਢੇ ਤਿੰਨ ਵਾਲਾ, ਉਹ 'ਚ ਕੱਟ ਨਹੀਂ ਲੱਗਦਾ ਤੇ ਉਹਦੇ ਨਾਲ ਵਾਹਣ ਵਧੀਆ ਰਮ ਜਾਂਦਾ। ਇੱਧਰ ਆ ਗਈ ਬਾਬੇ ਦੀ ਸਮਾਧ ਆਪਣੇ ਦੀ। ਹੁਣ ਵੱਢਾਂਗੇ ਦਰਖਤ ਦਰੁਖਤ ਤੋਂ ਸਮਾਰ ਕੇ, ਵੱਢ ਕੇ ਦੁਸਹਿਰੇ ਤੋਂ ਪਹਿਲਾਂ ਇਹਨੇ ਰੰਗ ਕਰਨਾ, ਸਮਾਰ ਕੇ ਰੰਗ ਕਰ ਦਾਂਗੇ। ਲੰਘਣ ਦਾ ਰਸਤਾ ਪੂਰਾ ਵਧੀਆ ਖੁੱਲ੍ਹਾ ਬਣਾਇਆ ਹੋਇਆ ਆਪਣਾ। ਤੇ ਆਹ ਆਪਣੀ ਪੀਲੀ ਪੂਸਾ ਬਾਈ, ਤੁਸੀਂ ਕਮੈਂਟਾਂ 'ਚ ਪੁੱਛਦੇ ਹੋ ਇੰਨਾ ਵੀ ਪੀਲੀ ਪੂਸਾ ਦੀ ਕੀ ਖਾਸੀਅਤ ਹੈ। ਇਹ ਹੈ ਤੇ ਖਾਸੀਅਤ, ਇਹ ਵੀ ਮਾਰਦੀ ਨਹੀਂ ਹੈਗੀ ਕਿਸਾਨ ਨੂੰ। ਮੀਂਹ 'ਚ ਵੀ ਡੁੱਬ ਗਈ, ਹੋਰ ਵੀ ਬਥੇਰਾ ਹੋ ਗਿਆ, ਇਹ ਧੋਖਾ ਨਹੀਂ ਦਿੰਦੀ ਹੈਗੀ ਬਾਈ ਜੀ। ਸਭ ਨੂੰ ਜਿਹੜੇ ਲਾਉਂਦੇ ਨੇ ਪਤਾ ਹੀ ਹੈ ਇਹਦੇ ਬਾਰੇ। ਤੇ ਹੁਣ ਆਹ ਬੂਟੇ ਤੇ ਆਪਣੇ ਦੇ ਅਮਰੂਦ ਲੱਗਣਗੇ, ਜਿਹੜਾ ਖੇਤ ਦੇ ਵਿਚਾਲੇ ਆ, ਦਿਖਾਉਣਾ ਤੁਹਾਨੂੰ ਆਹ ਬੂਟਾ। ਇਹ ਬੂਟੇ ਤੇ ਇੰਨੇ ਅਮਰੂਦ ਲੱਗਣੇ ਨੇ ਬਾਈ, ਸਾਰਾ ਸਿਆਲ ਨਹੀਂ ਮੁੱਕਦੇ ਤੋਂ, ਮਾਘ ਫੱਗਣ ਤੱਕ ਆਈ ਜਾਂਦੇ ਗਾਂ ਸਾਰੇ। ਕਣਕ ਬੀਜਣ ਵੇਲੇ ਇਹਦੇ ਅਮਰੂਦ ਲੱਗ ਜਾਣਗੇ ਕਿਰਨ, ਫਿਰ ਦੋ ਮਹੀਨੇ ਪੱਕੀ ਜਾਣਗੇ, ਮੁੱਕਦੇ ਨਹੀਂ ਹੈਗੇ। ਉਹ ਜ਼ੂਮ ਕਰਕੇ ਦਿਖਾਉਣਾ, ਉਹ ਲਾਗੇ ਨਹਿਰ ਆ ਗਈ ਵੱਡੀ ਆਪਣੀ। ਇੰਨਾ ਕੈਮਰਾ ਜ਼ੂਮ ਹੋ ਜਾਂਦਾ, ਕਿਲੋਮੀਟਰ ਤੇ ਨਹਿਰ ਇੱਥੋਂ ਜਮਾਂ ਹੀ ਲੱਗਦਾ ਵੀ ਨੇੜੇ ਹੁੰਦੀ ਹੈ। ਇੰਨੀ ਜ਼ੂਮਿੰਗ ਹੈ ਇਹਦੀ ਕੈਮਰੇ ਦੀ, ਦੇਖੋ ਦੇਖੋ ਇੰਨੀ ਜ਼ੂਮਿੰਗ ਹੈ। ਚਲੋ ਮਿਲਦੇ ਅੱਗੇ ਤੁਹਾਨੂੰ। ਬਾ ਕਮਾਲ ਚੀਜ਼, ਸਰੀਰ ਲਈ ਇੰਨੀ ਚੰਗੀ ਚੀਜ਼, ਸਰੀਰ ਤੋਂ ਕਈ ਪ੍ਰਕਾਰ ਦੀਆਂ ਬਿਮਾਰੀਆਂ ਹਟਾਉਂਦੀ ਹੈ ਤੇ ਦਿਮਾਗੀ ਟੈਨਸ਼ਨ, ਵਾਲਾਂ ਦਾ ਗਿਰਨਾ, ਵਾਲਾਂ ਤੇ ਜਿਹੜੀ ਸਿੱਕਾਕਾਈ ਆ ਜਾਂਦੀ, ਮਤਲਬ ਕਿ ਜਿਹਨੇ ਆਪਾਂ ਸਿੱਕਰੀ ਕਹਿ ਦਿੰਦੇ ਹਾਂ, ਸਭ ਤੋਂ ਵਧੀਆ ਚੀਜ਼ ਆ ਆਮਲਾ। ਇਹਨੂੰ ਖਾਓ ਕਿਵੇਂ ਚਾਹੇ, ਮਤਲਬ ਕਿ ਇਹਨੂੰ ਵੱਧ ਤੋਂ ਵੱਧ ਖਾਓ, ਕੱਚਾ ਖਾਓ, ਇਹਦਾ ਅਚਾਰ ਪਾਓ, ਚਾਹੇ ਇਹਦਾ ਮੁਰੱਬਾ ਪਾਓ, ਇਹਨੂੰ ਵੱਧ ਤੋਂ ਵੱਧ ਖਾਓ। ਆਪਣੇ ਮਹਾਰਾਜ ਨੇ ਕਿਰਪਾ ਕਰੀ, ਆਪਣੇ ਘਰੇ ਲੱਗੇ ਨੇ ਇਸ ਵਾਰ, ਘਰੇ ਲੱਗੇ ਨੇ ਆਪਣੇ। ਦੇਖੋ ਜੀ, ਬਹੁਤ ਵਧੀਆ ਲੱਗੇ ਨੇ। ਹੇਠਾਂ ਵੀ ਆ ਆਮ ਹੀ ਰਹਿਣਗੇ ਆਪਾਂ ਨੂੰ, ਇੱਧਰ ਵੀ ਬਹੁਤ ਲੱਗੇ ਨੇ। ਹੁਣ ਹੇਠਾਂ ਡਿੱਗੀ ਜਾਂਦੇ ਨੇ, ਹੇਠਾਂ ਜੀਰੀ ਹੈ, ਹੇਠਾਂ ਜੀਰੀ ਕਰਕੇ ਇਹਦਾ ਉਹ ਹੋ ਜਾਂਦਾ। ਜਦੋਂ ਜੀਰੀ ਵੱਢੀ ਗਈ ਫਿਰ ਆਰਾਮ ਨਾਲ ਇੱਥੇ ਲਸਣ ਲੁਸਣ ਲਾਵਾਂਗੇ ਤੇ ਚੁਗੀ ਜਾਇਆ ਕਰਾਂਗੇ। ਪੀਲੀ ਪੂਸਾ ਤੁਹਾਨੂੰ ਲਵੇ ਜਾ ਕੇ ਦਿਖਾਉਣਾ ਮੈਂ। ਇਹ ਹੈ ਪੀਲੀ ਪੂਸਾ ਆਪਣੀ। ਪਹਿਲਾਂ ਤੁਸੀਂ ਬੱਲੀ ਦੇਖੋ ਬਾਈ, ਬੱਲੀ ਦੇਖੋ ਤੁਸੀਂ, ਦਾਣੇ ਦੇਖੋ, ਇਹਦੇ ਵਜਨ ਦੇਖੋ। ਆਪਣੇ ਜਿਹੜੇ ਚਾਰ ਕਿੱਲੇ ਗੇਤੇ ਨਿਸਰ ਗਏ ਸੀ, ਉਹਨੂੰ ਤਾਂ ਹਲਦੀ ਰੋਗ ਹੈਗਾ ਨਹੀਂ, ਇਹਨੂੰ ਤਾਂ ਭੋਰਾ ਵੀ ਨਹੀਂ ਹੈਗਾ। ਦੇਖੋ ਦਾਣੇ ਪਕਾ ਚ ਆ ਚੁੱਕੇ ਨੇ, ਇੱਕ ਮਹੀਨੇ ਨੂੰ ਵੱਢੀ ਜਾਣਾ ਨੇ। ਅੱਜ ਵੀਹ ਤਰੀਕ ਆ, ਵੀਹ ਤਰੀਕ ਨੂੰ ਇਹ ਵਾਹਣ ਵਿਹਲਾ ਹੋ ਜਾਊਗਾ। ਵੀਹ ਤਰੀਕ ਤੱਕ ਇਹ ਵਾਹਣ ਨੇ ਵਿਹਲਾ ਹੋ ਜਾਣਾ ਤੇ ਫਿਰ ਇਹਦੇ ਵਿੱਚ ਆਪਾਂ ਕਣਕ ਸਰ੍ਹੋਂ ਜੋ ਵੀ ਬੀਜਣੀ ਹੈ, ਵਾਹਣ ਡਿਸਾਈਡ ਕਰ ਡਿਸਾਈਡ ਕਰਕੇ ਵੀ ਆਹ ਵਾਹਣ 'ਚ ਆਹ ਬੀਜਣੀ ਹੈ ਫਸਲ, ਇਹ 'ਚ ਆਹ ਬੀਜਣੀ ਹੈ, ਉਹ ਹਿਸਾਬ ਨਾਲ ਬੀਜ ਦਾਂਗੇ ਜੀ। ਤੇ ਬਾਬੇ ਦੀ ਸਮਾਧ ਆ ਗਈ ਇੱਧਰ ਆਪਣੇ ਦੀ। ਚੱਲ।
ਕੁੱਤੇ ਬਹਿ ਜਾਂਦੇ ਸਾਹਮਣੇ ਆ ਕੇ। ਤੇ ਇਹ ਹੈ ਇਹਨੂੰ ਪੀਲੀ ਪੂਸਾ, ਇਹਨੂੰ ਐਵੇਂ ਨਹੀਂ ਕਹਿੰਦੇ ਬਾਈ ਕਿ ਗੱਲਬਾਤ ਆ ਤਾਂ ਕਹਿੰਦੇ ਨੇ। ਰੋਹਬ ਆ ਇਹਦਾ ਅੱਡੀ ਜੰਮ ਦੇਖੋ ਇਹਦਾ ਹੇਠੋਂ ਬੂਝਾ ਬਣਾ, ਆਪਾਂ ਸਾਹਮਣੇ ਖੜਿਆ, ਦੇਖੋ ਕਿਹੜਾ ਕਿਹੜਾ ਬੂਟਾ ਮਾਰਦੀ ਹੈ। ਨਾੜ ਦੇਖੋ ਤਾਂ ਕਿੰਨਾ ਮੋਟਾ ਗਾ, ਬਹੁਤ ਤਕੜੀ ਚੀਜ਼ ਹੈ ਇਹ। ਦੇਖੋ ਦੇਖੋ ਇੱਧਰ ਗੰਨਾ ਤਕਰੀਬਨ ਆਪਣਾ ਦਸ ਦਸ ਫੁੱਟ ਦਾ ਹੋਇਆ, ਜਿਹੜੇ ਵਿੱਚ ਕਹਿੰਦੇ ਹੁੰਦੇ ਸਾਡੇ ਕੋਲੇ ਆਹ ਵੈਰਾਈਟੀ ਹੈ। ਗੰਨਾ ਆਪਣਾ ਦਸ ਦਸ ਫੁੱਟ ਦਾ ਹੋ ਗਿਆ ਜੀ ਤਕਰੀਬਨ। ਤੇ ਆਪਾਂ ਨੇ ਇਹ ਇੱਕ ਬੂਝਾ ਘਰੇ ਸੀਗਾ, ਦੋ ਇੱਕ ਮੋਟਰ ਤੇ ਸੀ ਤੇ ਇੱਕ ਮੇਰੇ ਦੋਸਤ ਲਿਆਏ ਦੀ ਵੱਢ ਕੇ ਦੋ ਕੁ ਬੂਝੇ। ਬੂਝੇ ਦਾ ਮਤਲਬ ਕਿ ਇੱਕ ਗੰਨੇ ਤੋਂ ਜਿਹੜੇ ਦਸ ਬਾਰਾਂ ਗੰਨੇ ਬਣੇ ਹੁੰਦੇ ਨੇ, ਚਾਲੀ ਕੁ ਗੰਨਿਆਂ ਤੋਂ ਇੰਨਾ ਗੰਨੇ ਹੋ ਗਏ। ਟੋਟੇ ਵੱਢ ਕੇ ਪਹਿਲਾਂ ਇਹ ਦੱਬਤੇ ਸੀ ਹਰਾ ਕਰਕੇ ਤੇ ਲਾਇਆ ਸੀ, ਤੁਸੀਂ ਬਲੌਗਾਂ 'ਚ ਦੇਖਿਆ ਹੀ ਹੈ। ਤੇ ਲੋਕ ਕਹਿੰਦੇ ਸਾਡੇ ਕੋਲ ਆਹ ਵੀ ਆਹ ਵੀ ਆ, ਪਤਾ ਨਹੀਂ ਕਿਹੜਾ ਵੀ ਆ, ਰੱਬ ਹੀ ਜਾਣਦਾ। ਦਸ ਦਸ ਫੁੱਟ ਦਾ ਹੋ ਗਿਆ ਜੀ ਇਹ, ਦਸ ਤੋਂ ਵੱਧ ਹੀ ਹੋਣਾ ਜੀ, ਉੱਪਰ ਤੱਕ ਜਮਾ ਆਗ ਤੱਕ ਜਾਣਾ ਜੀ। ਹਜੇ ਇਹਨੇ ਹੋਰ ਵਧਣਾ ਗਾ, ਫੇਰ ਪੱਕਣਾ ਸਿਆਲਾਂ 'ਚ। ਆਪਾਂ ਨੂੰ ਗੰਨੇ ਨੂੰ ਗੁੜ ਨੂੰ ਮੁੱਕਦਾ ਨਹੀਂ, ਨਾਲੇ ਗਾਹਾਂ ਨੂੰ ਬੀਜ ਹੋਰ ਵਧਾ ਲਾਂਗੇ ਆਪਾਂ। ਉਹ ਤੱਕ ਲੱਗਿਆ ਹੋਇਆ। ਮੱਝਾਂ ਆਪਣੇ ਰੱਜੀਆਂ ਖੜੀਆਂ ਨੇ ਕਿਰਾਂ, ਤੇ ਬਸ ਅੱਧੇ ਘੰਟੇ ਨੂੰ ਧਾਰਾਂ ਟਾਈਮ ਹੋ ਜੂ ਇਹਨਾਂ ਨਾਲ। ਝੋਟੀਆਂ ਨੂੰ ਧੁੱਪ ਆਉਂਦੀ ਆ ਜੀ, ਦਸ ਵੀਹ ਦਿਨ ਧੁੱਪ ਹੈ, ਫਿਰ ਇੰਨੇ ਆ ਮੈਸ ਵਿਕ ਜੂ ਆਪਣੇ। ਚੱਲ ਇੱਥੇ ਬੰਦ ਕਰਾਂਗੇ, ਇਹ ਜਗ੍ਹਾ ਤੇ ਬੰਦ ਕਰਾਂਗੇ ਆਪਾਂ। ਹਾਂਜੀ, ਤੇ ਨਾਲ ਆ ਮੇਰੇ ਜੈਬ, ਤੇ ਆਪਾਂ ਇਹਦੀ ਟੇਲਰ ਨੂੰ ਕੋਟ ਦਿੰਦੇ ਕੱਪੜੇ ਦੇਣ। ਕੱਪੜੇ ਆਪਾਂ ਦੇ ਦਿੱਤੇ ਨੇ ਸਿਲਾਈ ਕਰਨੇ। ਤੇ ਪਹਿਲਾਂ ਮੈਂ ਦਿਨੇ ਆਇਆ ਸੀ ਕਾਲੇ ਕਿਤੇ ਇੱਥੇ ਨਾ ਕਪਾਲੀ ਸਬਜ਼ੀ ਵਾਲੇ ਕੋਲੇ ਛੋਟੇ ਬਾੜ ਕਰੇਲੇ ਦੇ ਕੇ ਜਾਂਦਾ ਵਾ ਮੈਂ। ਉਦੋਂ ਮੈਂ ਖੜਿਆ ਨਹੀਂ, ਮੇਰੇ ਨਾਲ ਹੋਰ ਬੰਦੇ ਸੀ, ਕਿਸੇ ਰੌਲੇ 'ਚ ਗਏ ਸੀ। ਤੇ ਹੁਣ ਜੈਬ ਨੂੰ ਆਖਿਆ ਆਪਾਂ ਆਪਾਂ ਸਪਾਲੀ ਕਰੇਲੇ ਲੈ ਕੇ ਆਉਂਦੇ, ਸਪੈਸ਼ਲ ਛੋਟੇ ਕਰੇਲੇ ਲੈਣ ਚੱਲਿਆ ਸੀ ਸਪਾਲਾਂ ਤੋਂ। ਖਾਣ ਪੀਣ ਦਾ ਸ਼ੌਂਕ ਦਾ ਬਾਈ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਹਨਾ। ਤੇ ਖਾਣ ਪੀਣ ਤੇ ਜ਼ਿੰਦਗੀ ਆਪਾਂ ਕਮਾਈ ਕਰਦੇ ਸਾਰਾ ਦਿਨ, ਮਾੜਾ ਮੋਟਾ ਇੰਜੋਏ ਕਰਕੇ ਵਧੀਆ ਲੰਘੀ ਜਾਵੇ, ਵਧੀਆ ਹੀ ਹੁੰਦਾ। ਆਓ ਮਿਲਦੇ ਅੱਗੇ ਤੁਹਾਨੂੰ। ਇਸ ਟਾਈਮ ਮੈਂ ਖੜਾ ਦਵਿੰਦਰ ਜੋਤੂਰੀਅਨ ਅਕੈਡਮੀ ਕੋਲੇ, ਪਿੰਡ ਰਾਜੀਆ ਦੀ ਅਕੈਡਮੀ ਹੈ ਇਹ। ਤੇ ਜਿਹੜੀ ਇਹ ਨਹਿਰ ਹੈ ਕੋਟਲਾ ਬ੍ਰਾਂਚ ਹੈ, ਇਹ ਦੋਰਾਹੇ ਤੋਂ ਨਿਕਲਦੀ ਹੈ ਤੇ ਇੱਧਰ ਵਗ ਜਾਂਦੀ ਹੈ ਇਹ ਡੱਬ ਵਾਲੀ ਨੂੰ, ਤਲਵੰਡੀ ਸਾਬੋ ਡੱਬ ਵਾਲੀ ਤੱਕ ਵਗ ਜਾਂਦੀ ਹੈ। ਤੇ ਨਾਲ ਮੇਰੇ ਜੈਬ ਸਿੰਘ ਆ, ਕੱਪੜੇ ਸਿਉਣੇ ਦੇ ਕੇ ਆਇਆ ਸੀ। ਤੇ ਇੱਥੇ ਬਾਂਦਰ ਬਾਈ ਪਹਿਲਾਂ ਨਹੀਂ ਹੁੰਦੇ ਸੀ, ਹੁਣ ਬਾਂਦਰ ਬਹੁਤ ਆ ਗਏ ਇੱਥੇ। ਬਾਂਦਰਾਂ ਨੂੰ ਇੱਥੇ ਕੇਲੇ ਕੂਲੇ ਲੋਕ ਪਾ ਜਾਂਦੇ ਆ। ਆਹ ਦੇਖੋ, ਆਹ ਇੱਕ ਤਾਂ ਸਾਡੇ ਲਵੀ ਬਹਿ ਗਿਆ ਆ ਕੇ। ਤੇ ਇਹਦੀ ਮੇਰੇ ਲਿਫਾਫੇ ਕੰਨੀ ਨਿਗਾਹ ਸੀ, ਜਵਾਕਾਂ ਵਾਸਤੇ ਫਰੂਟ ਲੈ ਕੇ ਆਇਆ। ਤੇ ਅਰੇ ਉਹਨਾਂ ਨੂੰ ਵੀ ਬੋਲ ਮਾਰਦਾ ਦੂਜਿਆਂ ਨੂੰ, ਉਹ ਦੂਜਿਆਂ ਨੂੰ ਵੀ ਬੋਲ ਮਾਰਦਾ। ਆ ਝੋਲਾ ਦੇਖ ਲਿਆ। ਓਏ ਓਏ ਭੈਣ ਆ, ਚੱਲ ਚੱਲੀਏ।
ਇਹਦਾ ਬਾਂਦਰ ਮਗਰ ਪੈ ਗਈ ਸੀ ਬਾਈ। ਸਾਡੇ ਕੋਲੇ ਫਰੂਟ ਦੀ ਘਰੇ ਲਿਆਉਣ ਨੂੰ ਲਿਆਇਆ ਬੱਚਿਆਂ ਖਾਤਰ।
ਆਈ ਆ ਇੱਕ।
ਮੈਂ ਬਾਹਲੇ ਨੇ ਚਿੰਬੜ ਜਾਣਗੇ, ਡਰ ਲੱਗਦਾ ਮੈਨੂੰ। ਕੇਲੇ ਦਾ ਪਾਣੀ ਸਾਰੇ ਪਾ ਲਾ, ਸੌ ਰੁਪਏ ਦੇ ਕੇਲੇ ਨਾਲ ਨਹੀਂ ਕੁਛ ਹੁੰਦਾ। ਹਾਂ, ਤੂੰ ਮਰਵਾਉਣਾ ਮੈਂ।
ਉਰੇ ਟੰਗ ਜਾ ਬਸ।
ਆਏ ਕਿਵੇਂ ਮਗਰ ਭੱਜ ਕੇ ਆਉਣਗੇ? ਹਾਂ, ਇਹ ਦੋ ਪਾਏ ਆਉਣੇ ਆ। ਕੇਲੇ ਦਾ ਕੀ ਗੱਲ ਹੈ? ਕੇਲੇ ਦਾ ਕੀ ਗੱਲ ਹੈ? ਲੈ ਦੋ ਪਾਏ ਨੇ, ਇਹ ਚ ਕੱਢ। ਮੈਨੂੰ ਐ ਵੀ ਊਂ ਮਗਰ ਨਾ ਪੈ ਜਾਣ, ਮੈਂ ਜਿਹੜੀ ਗੱਲ ਡਰਦਾ ਹੈ। ਉਹਦਾ ਰੋਡ ਦੇ ਉੱਤੇ ਖੜੇ ਹੋ ਸੀ, ਕਈ ਵਾਰ ਪਤਾ ਨਹੀਂ ਹੁੰਦਾ ਬਾਂਦਰਾਂ ਦਾ। ਲੈ ਕੱਢ ਬੋਝ ਕੇ ਉਹਨੇ ਚ। ਮੈਨੂੰ ਨਾ ਮਰਵਾ ਦੀ ਤੂੰ ਫਸਾ ਦੀ ਐ ਜਾ, ਮੈਨੂੰ ਨਾ ਫਸਾ ਦੀ। ਮੈਂ ਦੋ ਤਾਂ ਕੱਢਦੇ ਹੋਣਾ ਕਿਤੇ ਮਗਰ ਭੱਜਿਆ ਮੇਰੇ। ਉਹਦਾ ਆ ਗਿਆ ਸੀ ਨਾ, ਦੂਜੇ ਨੂੰ ਬੋਲ ਮਾਰਿਆ ਸੀ, ਪਤਾ ਲੱਗ ਗਿਆ ਤੈਨੂੰ ਹੈ? ਦੂਜੇ ਨੂੰ ਬੋਲ ਮਾਰਿਆ ਸੀ। ਕਿਵੇਂ ਸੋਨੀ? ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਬਈ ਹੁਣ ਪੰਗਾ ਤਾਂ ਲੈ ਲਿਆ। ਉਹ ਆ ਗਿਆ, ਉਹ ਆ ਗਿਆ, ਉਹ ਆ ਗਏ ਸਾਰੇ। ਮਿੰਟ 'ਚ ਹੀ ਲਫੂ ਚੱਕਰ ਹੈ ਨਾ, ਚੱਕ ਲੈ ਕਰ ਬਾਰੀ ਉਹਨੂੰ ਦੇਊਗਾ ਨਾ। ਉਹ ਭੱਜ ਲਿਆ, ਉਹ ਭੱਜ ਲਿਆ। ਖਾਏ ਵੀ ਕੱਬੇ ਵਾਲੇ ਨੇ, ਪਲੇ ਬਹੁਤ ਨੇ ਜੀ ਇਹ। ਨਰੋਆ ਦੋਨੇ ਇੱਕ ਹੀ ਲੈ ਗਿਆ ਚੱਕ ਕੇ। ਨਰੋਏ ਉਹ ਪਰਾਂ ਲੈ ਗਿਆ ਨਿੱਕਾ, ਇਹਨਾਂ ਨਾਲ ਜਵਾਕ ਹੋਣਾ। ਦੂਜੇ ਨੇ ਨਾ ਇਹ ਓਏ ਬਬੂਲ ਜੇ। ਚਲੋ ਚੱਲੀਏ ਯਾਰ।